Good morning guys, welcome back. ਤੇ ਅੱਜ ਆ ਗਏ ਸੀ, ਹੁਣੀ ਅਸੀਂ ਟਰੱਕ ਤੇ ਆਏ ਆ ਤੇ ਹੁਣੀ ਨਹੀਂ, ਮਤਲਬ ਘੰਟਾ ਕੁ ਹੋ ਗਿਆ, ਸੱਤ ਕੁ ਵਜੇ ਆਏ ਸੀ ਤੇ ਵੱਜ ਚੁੱਕੇ ਨੇ ਅੱਠ। ਲੋਡ ਹਜੇ ਤੱਕ ਯਾਰਡ ਦੇ ਵਿੱਚ ਨਹੀਂ ਆਇਆ ਹੈਗਾ। ਹੁਣੇ ਡਿਸਪੈਚ ਨੂੰ ਕਾਲ ਕੀਤੀ ਆ ਤੇ ਕਹਿੰਦੇ ਸਿਟੀ ਡਰਾਈਵਰ ਗਿਆ ਹੋਇਆ ਲੋਡ ਪਿਕ ਕਰਨ ਤੇ ਮੇਬੀ ਹਾਫ ਐਨ ਆਰ ਤੱਕ ਆ ਜੂ। ਤੇ ਆਪਾਂ ਜਿਹੜਾ ਟਰੱਕ ਆ ਫਿਰ ਆਪਾਂ ਰੋਡ ਤੇ ਲਗਾ ਲੈਂਦੇ ਤੇ ਉੱਥੇ ਆਪਾਂ ਨੂੰ ਹੁੱਕ ਕਰਨਾ ਸਹੀ ਰਹਿੰਦਾ ਆ, ਕਿਉਂਕਿ ਤੁਹਾਨੂੰ ਪਤਾ ਮਾਰਨਿੰਗ ਟਾਈਮ ਰਸ਼ ਹੁੰਦਾ ਵਾ ਯਾਰਡ ਦੇ ਵਿੱਚ। ਤੇ ਆਪਾਂ ਇੱਕ ਘੰਟਾ ਆਪਣੀ ਧੂਪ ਬੱਤੀ ਕਰ ਲਈ, ਆਪਾਂ ਸਾਰਾ ਫੂਡ ਫਾਟ ਫ੍ਰਿਜ ਦੇ ਵਿੱਚ ਲਗਾ ਦਿੱਤਾ ਆ।
ਹੈਗੀ ਆ।
ਨਹੀਂ ਹੈਗੀਆਂ।
ਹਾਂ।
ਤੇ ਗੁਰਦੀਪ ਜੀ ਲਿਆਏ ਸੀ ਸੀਟ ਕਵਰ ਤੇ ਇਹਨਾਂ ਨੂੰ ਨੂੰ ਕੁਛ ਨਾ ਕੁਛ ਥੋੜੇ ਕੁ ਟਾਈਮ ਬਾਅਦ ਹੋ ਜਾਂਦਾ ਵਾ ਵੀ ਮੈਂ ਨਵੀਂ ਨਾ ਨਵੀਂ ਚੀਜ਼ ਕੁਛ ਨਾ ਕੁਛ ਟਰੱਕ ਤੇ ਲਿਆਵਾਂ। ਤੇ ਹੁਣ ਲਿਆਏ ਸੀ seat cover. Seat cover already ਪਹਿਲਾਂ ਵਾਲੇ ਵੀ ਪੂਰੇ ਵਧੀਆ ਪਏ ਸੀਗੇ, ਪਰ ਕਹਿੰਦੇ ਨਹੀਂ, ਮੈਨੂੰ ਮੈਂ ਚੇਂਜ ਕਰਨਾ ਚਾਹੁੰਦਾ, ਕੁਛ ਮੋਡੀਫਿਕੇਸ਼ਨ ਮੈਂ ਚਾਹੁੰਦਾ ਟਰੱਕ 'ਚ। ਮੈਂ ਕਿਹਾ ਚਲੋ ਕਰੋ। ਤੇ ਨਾਲੇ ਬੈੱਡ ਸ਼ੀਟ ਨਵੀਂ ਚੇਂਜ ਕਰਵਾਈ ਅੱਜ ਇਹਨਾਂ ਨੇ, ਪਿੱਲੋ ਕਵਰ ਵਗੈਰਾ ਸਾਰਾ ਕੁਛ ਨਵਾਂ ਫਰੈਸ਼ ਫਰੈਸ਼ ਕੀਤਾ ਆ ਤੇ ਸਾਫ ਕਲੀਨ ਪੂਰਾ। ਤੇ ਕਰ ਲਓ ਚੇਂਜ, ਆਪਾਂ ਮੌਂਟਰੀਅਲ ਜਾ ਕੇ ਕਰਨੇ ਸੀ, ਹੁਣ ਆਪਣੇ ਕੋਲ ਵਾਧੂ ਟਾਈਮ ਆ। ਕਦੇ ਜੀ ਆਪਾਂ ਨੂੰ ਬਾਲ ਜੇ ਪਤਾ ਨਹੀਂ ਕਿਉਂ ਟਰੱਕ 'ਚ ਕਿਵੇਂ ਆ ਜਾਂਦੇ ਐਨੇ। ਲਓ, ਛੋਟੀ ਲੱਗਦੀ ਆ ਹੁਣ। ਤੇ ਤੁਸੀਂ ਸਾਰਾ ਕੁਝ ਉਹ ਦੇਖ ਕੇ ਕੀਤੀ ਹੋਣੀ ਆ ਆਰਡਰ। ਪਹਿਲਾਂ ਥੱਲੇ ਲਿਆਂਦੀ ਸੀ, ਇਹ ਲਿਆਂਦੀ ਸੀਗੀ, ਸੀਟਿੰਗ ਪੈਡ ਜਿਹਾ ਸੀਗਾ, ਇਹਦੇ ਉੱਤੇ ਬੈਠ ਕੇ ਮਤਲਬ ਸਹੀ ਰਹਿੰਦਾ, ਨਹੀਂ ਕਿ ਆਪਾਂ ਬੈਠ ਬੈਠ ਕੇ ਵੀ ਥੱਕ ਜਾਂਦੇ ਆ ਨਾ, ਮਤਲਬ ਨਾਈਫ ਲੈਣਾ, ਬਹਿ ਕੇ ਵੀ ਥੱਕ ਜਾਂਦੇ।
ਨਾਈਫ ਦੇ
ਤੇ ਉਹ ਵੀ ਵਾਲਮਾਰਟ, ਇਹ ਵਾਲਮਾਰਟ ਤੋਂ ਲਿਆਂਦੇ ਤੁਸੀਂ ਗੁਰਦੀਪ ਜੀ?
ਵਾਲਮਾਰਟ ਤੋਂ ਲਿਆਂਦੀ ਉਹ ਵਾਲੀ ਵਾਲ।
ਵਾਲਮਾਰਟ ਤੋਂ, ਓਕੇ। ਆ ਦੇਖੋ, ਇਹਨਾਂ ਨੇ ਖਿੱਚ ਕੇ ਇੱਥੋਂ ਤੋੜਤੀ, ਫਿਰ ਟੇਪ ਲਗਾਈ ਸੀ ਤਾਂ ਕਰਕੇ ਇਹਨੇ ਖਰਾਬ ਹੋ ਗਏ। ਗੁਰਦੀਪ ਜੀ, ਫਿਰ ਆਹ ਵਾਲਾ ਕਵਰ ਸੀਟ ਦਾ ਸੀਟ ਕਵਰ ਤਾਂ ਰੱਖ ਲਿਓ, ਫਿਰ ਵੀ ਰੱਖ ਲਿਓ, ਜੇ ਨਾ ਆਏ ਫਿਰ ਕੀ ਬਚਾਉਂਗੇ, ਨਹੀਂ ਤਾਂ ਲੈਦਰ ਖਰਾਬ ਹੋ ਜਾਂਦੀ ਹੈ ਨਾ ਥੱਲੋਂ ਸਾਰੀ।
ਤੇ ਕੋਈ ਨਾ, ਨਵੀਂ ਲਿਆਵਾਂਗੇ ਕੁਛ ਵਧੀਆ।
ਤੇ ਆਹ ਨਵੀਆਂ ਲਿਆਂਦੀਆਂ ਸੀ ਬੋਟਲਸ, ਤੇ ਬੋਟਲ ਵੀ ਅਸੀਂ ਚੇਂਜ ਕਰਦੇ ਰਹਿੰਦੇ ਹਾਂ। ਹਜੇ ਹੁਣ ਲਿਆਂਦੀ ਸੀ ਉਹ ਗੁਰਦੀਪ ਜੀ ਨੂੰ, ਹੁਣ ਕਹਿੰਦੇ ਉਹ ਹੋ ਗਈ, ਨਵੀਆਂ ਲਿਆਂਦੀਆਂ ਜਾਣ ਤੇ ਚੇਂਜ ਕੀਤੀਆਂ ਚ ਫਿਰ। ਗੁਰਦੀਪ ਜੀ, ਹੀਟ ਵਾਲੀ ਹੋਈ ਪਈ ਹੈ, ਥੋੜਾ ਕਰੋ ਹੀ ਲੋ ਹਨਾ।
ਹਾਂਜੀ, ਇੱਧਰ ਬਟਨ ਹੈਗਾ ਤੁਹਾਡੇ ਕੋਲੇ।
ਨਹੀਂ, ਮੂਹਰੋਂ ਵੀ ਕਰੋ ਨਾ ਫਿਰ, ਪਿੱਛੋਂ ਤਾਂ ਮੈਂ ਕਰ ਦਿੰਦੀ ਹਾਂ। ਤੇ ਆ ਗੁਰਦੀਪ ਜੀ ਨੇ ਲਿਆਂਦਾ ਸੀ ਟੈਂਪਰੇਚਰ ਚੈੱਕ ਕਰਨ ਨੂੰ, ਲਾਈਕ ਆਪਾਂ ਨੂੰ ਆਹ ਲੱਗਿਆ ਹੋਇਆ ਕਿ ਹੁਣ ਟਰੱਕ ਦਾ ਅਠੱਤੀ ਹੋਇਆ ਪਿਆ ਟੈਂਪਰੇਚਰ, ਤੇ ਬਾਹਰੋਂ ਤਾਂ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵਾ ਹਨਾ, ਤੇ ਅੰਦਰਲਾ ਟੈਂਪਰੇਚਰ ਵੀ ਮੈਜ਼ਰ ਕਰਨ ਲਈ ਗੁਰਦੀਪ ਜੀ ਨੇ ਮੂਹਰੇ ਵੀ ਪਿੱਛੇ, ਇੱਥੇ ਮੂਹਰੇ ਵਾਲਾ ਕਿੱਥੇ ਆ?
ਆਹ ਤੇ ਇੱਧਰ।
ਆ ਇੱਕ ਆਹ ਦੇ ਲਗਾਇਆ, ਏਦਾਂ ਲੱਗ ਜਾਂਦਾ ਇਹ, ਜਿੱਥੇ ਮਰਜ਼ੀ ਲਗਾ ਦਿਓ। ਤੇ ਹੁਣ ਮੈਂ ਚੌਂਤੀ ਆ ਮੂਹਰਲਾ ਟੈਂਪਰੇਚਰ, ਉਹ ਉਹਦਾ ਫਿਕਸ ਹੋ ਜਾਂਦਾ ਤੇ ਪਿੱਛੇ ਵਾਲਾ ਵੀ ਦਿਖਾਉਂਦਾ ਵਾ। ਤੇ ਇਹਦੇ ਨਾਲ ਆਪਾਂ ਨੂੰ ਅੰਦਰ ਵੈਦਰ ਪਤਾ ਲੱਗਦਾ ਰਹਿੰਦਾ ਵੀ ਆਪਣੇ ਅੰਦਰ ਵੈਦਰ ਕਿੱਦਾਂ ਆ, ਕਿਉਂਕਿ ਹੁਣ ਜਿਵੇਂ ਵਿੰਟਰ ਆ ਗਈ ਤਾਂ ਅੰਦਰ ਕਾਰਬਨ ਡਾਈਆਕਸਾਈਡ ਦੀ ਕਈ ਵਾਰ ਜਿਹੜੀ ਆਪਣੀ ਆ ਪਰਸੈਂਟੇਜ ਇਨਕਰੀਜ਼ ਹੋ ਜਾਂਦੀ ਹੈ, ਤੇ ਇਸ ਕਰਕੇ ਆਪਾਂ ਨੂੰ ਇਹ ਤੋਂ ਪਤਾ ਲੱਗਦਾ ਰੂ ਹਨਾ ਗੁਰਦੀਪ ਜੀ। ਕਈ ਵਾਰ ਆਪਾਂ ਵਿੰਟਰ ਦੇ ਵਿੱਚ ਟਰੱਕ ਬੰਦ ਕਰਕੇ ਵੀ ਸੋ ਜਾਂਦੇ ਆ ਤੇ ਆਪਾਂ ਨੂੰ ਨਹੀਂ ਪਤਾ ਲੱਗਦਾ। ਟੈਂਪਰੇਚਰ ਤੋਂ ਆਪਾਂ ਨੂੰ ਐਸਟੀਮੇਟ ਲੱਗ ਸਕਦਾ ਵੀ ਕਿਵੇਂ ਕਿਵੇਂ ਆ।
ਆ ਗਈ ਫਿੱਟ। ਗਾਇਸ, ਟਰੱਕ ਦੀ ਜਿਹੜੀ ਆਪਾਂ ਸੀਟ ਲਿਆਂਦੀ ਸੀ, ਕਵਰ ਲਿਆਂਦਾ ਸੀ, ਉਹ ਵਿਛ ਗਿਆ। ਤੇ ਇੱਧਰੋਂ ਦੇਖਣ ਨੂੰ ਇਦਾਂ ਦਾ ਲੱਗਦਾ ਕੁਛ। ਗੁਰਦੀਪ ਜੀ ਕਹਿੰਦੇ ਬਾਹਲਾ ਵਧੀਆ ਨਹੀਂ ਹੈਗਾ, ਕਿਉਂਕਿ ਇਹ ਸ਼ਾਇਦ ਕਾਰ ਵਾਲਾ ਕਵਰ ਆ, ਇਹ ਕਾਰ ਦੀ ਸੀਟ ਦਾ ਕਵਰ ਆ। ਖਿੱਚ ਖੁੱਚ ਕੇ ਪਰ ਇਹਨਾਂ ਨੇ ਕਰਤਾ ਆ, ਫਸਾਤਾ ਇੱਕ ਤਰ੍ਹਾਂ ਨਾਲ। ਤੇ ਇੱਧਰਲਾ ਜਿਹੜਾ ਪਹਿਲਾਂ ਵਾਲਾ ਸੀ, ਉਹ ਤਾਂ ਜਮੇ ਬਿਲਕੁਲ ਫਿੱਟ ਆਇਆ ਹੋਇਆ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇਹ ਨਾ ਤੁਸੀਂ ਛੇੜਿਓ, ਪੈਸੇਂਜਰ ਸਾਈਡ ਵਾਲਾ ਇੱਕ ਚੇਂਜ ਕਰ ਲਿਆ, that's fine ਹੈ। ਜੇ ਫਟ ਵੀ ਗਿਆ ਇਹਦੇ ਨਾਲ ਤਾਂ ਇੱਕ ਹੋਰ ਆ, ਤਾਂ ਆਪਾਂ ਦੁਬਾਰਾ ਫਿਰ ਇਹਨੂੰ ਆਪਾਂ ਚੇਂਜ ਤਾਂ ਕਰ ਸਕਦੇ ਹਾਂ, ਕਰ ਲਵਾਂਗੇ ਜੇ ਫਟ ਫੁੱਟ ਗਿਆ। ਤੇ ਆਹ ਜਿਹੜਾ ਪਹਿਲਾਂ ਵਾਲਾ ਉਹ ਜ਼ਿਆਦਾ ਵਧੀਆ ਸੀ, ਤੇ ਇਹਨੂੰ ਆਪਾਂ ਇਦਾਂ ਹੀ ਰਹਿਣ ਦਿੰਦੇ ਹਾਂ, ਕਿਉਂਕਿ ਇਹਦੇ ਵਿੱਚ ਇੱਕ ਪਿੱਛੇ ਉਹ ਵੀ ਆਪਣੇ ਪੋਲੀਥੀਨ ਵਗੈਰਾ ਪਾਉਣ ਨੂੰ ਐਕਸਟਰਾ ਉਹ ਵੀ ਪਾਕਟ ਬਣੀ, ਇਹਦੇ ਮਗਰ ਕੁਛ ਵੀ ਨਹੀਂ ਹੈਗਾ। ਤੇ ਇਸ ਕਰਕੇ ਮੈਂ ਕਿਹਾ ਉਹ ਉੱਦਾਂ ਹੀ ਰਹਿਣ ਦਿਓ। ਗੁਰਦੀਪ ਜੀ, ਮੈਂ ਲਾਉਣੀ ਆ ਕਾਰ ਇੱਥੇ ਬੈਕ ਤੇ, ਤੁਸੀਂ ਟਰੱਕ ਜਿਹੜਾ ਨਾ ਆਪਾਂ ਉੱਤੇ ਕੱਢ ਲੈਂਦੇ ਆ ਰੋਡ ਤੇ ਹੀ, ਫਿਰ ਬਾਹਰੋਂ ਹੀ ਆਪਾਂ ਟ੍ਰੇਲਰ ਹੁੱਕ ਕਰ ਲਾਂਗੇ, ਹਨਾ।
ਹਮ।
ਤੋ ਹਾਂ, ਅਸੀਂ ਪਹੁੰਚ ਗਏ ਹੁਣ ਟ੍ਰੈਂਟਨ ਔਨ ਰੂਟ ਤੇ। ਯੂਜੂਅਲੀ ਆਪਾਂ ਰੁਕਦੇ ਹੁੰਦੇ ਆ ਮੈਲਰੀ ਟਾਊਨ ਔਨ ਰੂਟ ਤੇ ਤੇ ਬਟ ਅੱਜ ਭੁੱਖ ਜ਼ਿਆਦਾ ਲੱਗੀ ਸੀ, ਕਿਉਂਕਿ ਆਪਾਂ ਨੂੰ ਲੋਡ ਲੇਟ ਮਿਲਿਆ ਤੇ ਇੱਕ ਡੇਢ ਘੰਟੇ ਦਾ ਉੱਥੋਂ ਫਰਕ ਪੈ ਗਿਆ। ਇਸ ਕਰਕੇ ਮੈਂ ਕਿਹਾ ਚਲੋ ਅੱਜ ਟ੍ਰੈਂਟਨ ਰੁਕਿਆ ਜਾਵੇ। ਅੱਗੇ ਮੈਂ ਟ੍ਰੈਂਟਨ ਰੁਕਦੀ ਹੁੰਦੀ ਸੀ, ਬਟ ਮੈਨੂੰ ਜਦੋਂ ਦਾ ਮੈਲਰੀ ਟਾਊਨ ਔਨ ਰੂਟ ਦਾ ਪਤਾ ਲੱਗਿਆ ਤੇ ਉੱਥੇ ਰਸ਼ ਘੱਟ ਹੁੰਦਾ ਹੈ, ਤਾਂ ਮੈਂ ਉੱਥੇ ਹੀ ਰੁਕਦੀ ਹਾਂ। ਇਹ ਤੁਸੀਂ ਔਨ ਰੂਟ ਯੂਜੂਅਲੀ ਦੇਖਿਆ ਹੋਊਗਾ, ਮੈਂ ਕਾਫੀ ਵਾਰ ਦਿਖਾਇਆ ਵਾ, ਤੇ ਇੱਕ ਵਾਰ ਮੈਂ ਤੁਹਾਨੂੰ ਫਿਰ ਵੀ ਵਿਊ ਆਊਟ ਕਰ ਦਿੰਦੀ ਹਾਂ। ਦੇਖ ਸਕਦੇ ਹੋ, ਬੜੀ ਸ਼ਾਂਤ ਜਗ੍ਹਾ ਔਨ ਰੂਟ ਹੈ, ਕਾਫੀ ਖੁੱਲ੍ਹਾ ਵਾ। ਮੈਲਰੀ ਟਾਊਨ ਵਾਲਾ ਥੋੜ੍ਹਾ ਜਿਹਾ ਕੰਜਸਟਡ ਆ, ਬਟ ਜਗ੍ਹਾ ਮਿਲ ਜਾਂਦੀ ਹੈ, ਬਹੁਤ ਹੀ ਖੁੱਲ੍ਹਾ ਵਾ। ਟਰੱਕ ਡਰਾਈਵਰਸ ਆਰਾਮ ਨਾਲ ਕੇ ਟ੍ਰੈਂਟਨ ਵਾਲੇ ਔਨ ਰੂਟ ਤੇ ਇੰਜੋਏ ਕਰ ਸਕਦੇ ਹੋ। ਇਹ ਤੋਂ ਪਹਿਲਾਂ ਵੀ ਇੱਕ ਪੋਰਟ ਹੋਪ ਵਾਲਾ ਆਉਂਦਾ ਵਾ ਔਨ ਰੂਟ ਤੇ, ਉੱਥੇ ਬਹੁਤ ਰਸ਼ ਹੁੰਦਾ, ਤੇ ਉਹ ਆਪਸ਼ਨ ਤਾਂ ਮੇਰੀ ਲਿਸਟ ਵਿੱਚ ਹੈ ਹੀ ਨਹੀਂ, ਸਿਰਫ ਟ੍ਰੈਂਟਨ ਵਾਲੀ ਹੈ ਜਾਂ ਮੈਲਰੀ ਟਾਊਨ ਵਾਲੀ। ਤੇ ਜਿਹੜੇ ਨੂੰ ਜਿਨ੍ਹਾਂ ਨੂੰ ਜ਼ਿਆਦਾ ਕਾਹਲੀ ਹੁੰਦੀ, ਉਹ ਮੈਂ ਕਹਿੰਦੀ ਟ੍ਰੈਂਟਨ ਹੀ ਰੁਕਣ, ਕਿਉਂਕਿ ਤੁਹਾਨੂੰ ਖੁੱਲ੍ਹਾ ਖਾਲੀ ਸਭ ਕੁਝ ਮਿਲੂਗਾ ਇੱਥੇ ਤੇ ਤੁਹਾਨੂੰ ਪਾਰਕਿੰਗ ਆਸਾਨੀ ਨਾਲ ਮਿਲ ਜੂ। ਇੱਥੇ ਵੀ ਪੂਰੀ ਪਾਰਕਿੰਗ ਹੈ ਤੇ ਉੱਧਰਲੀ ਸਾਈਡ ਵੀ ਆ, ਤੇ ਉੱਥੇ ਤਿੰਨ ਚਾਰ ਟਰੱਕ ਖੜੇ ਸੀ, ਇਸ ਲਈ ਮੈਂ ਇੱਧਰ ਲਗਾਤੀ ਹੈ। ਚਲੋ ਹੁਣ ਆਪਾਂ ਕਾਫੀ ਬ੍ਰਿੰਗ ਕਰ ਲਈਏ ਆਪਣੀ, ਤੇ ਕਾਫੀ ਦੇ ਨਾਲ ਕੀ ਖਾਣਾ ਉੱਥੇ ਜਾ ਕੇ ਡਿਸਾਈਡ ਕਰਦੇ ਆ ਅੰਦਰ ਜਾ ਕੇ। ਗਾਇਸ, ਤੋਂ ਆ ਗਏ ਟਰੱਕ 'ਚ ਵਾਪਸ, ਤੇ ਜੋ ਆਪਾਂ ਚੀਜ਼ ਸੋਚੀ ਸੀ ਬ੍ਰੇਕਫਾਸਟ, ਆਪਾਂ ਨੂੰ ਅੱਜ ਨਹੀਂ ਮਿਲਿਆ ਹੈਗਾ। ਕ੍ਰੋਸਾਂਟ ਖਾਣੀ ਹੁੰਦੀ ਹਾਂ ਮੈਂ ਵਿਦ ਹੈਸ਼ ਬਰਾਊਨ, ਚਿਪੋਟਲੇ ਸੌਸ ਤੇ ਕ੍ਰਿਸਪੀ ਅਨੀਅਨ ਨਾਲ। ਤੁਹਾਨੂੰ ਪਤਾ ਹੀ ਹੈ ਮੇਰੀ ਫੇਵਰੇਟ ਆ ਬ੍ਰੇਕਫਾਸਟ ਦੇ ਵਿੱਚ ਇਹ, ਤੇ ਉਹ ਅੱਜ ਆਪਾਂ ਨੂੰ ਮਿਲਿਆ ਨਹੀਂ। ਫਿਰ ਮੈਨੂੰ ਲੱਗਿਆ, ਮੈਂ ਕਿਹਾ ਚਲੋ ਮੈਂ ਅੱਜ ਹੋਮ ਸਟਾਈਲ ਬਿਸਕੁਟ ਖਾ ਲੈਂਦੀ ਹਾਂ ਤੇ croissant, sorry, home style biscuit jam ਤੇ ਬਟਰ ਨਾਲ। ਤੇ ਉਹ ਆਪਸ਼ਨ ਪੁੱਛੀ, ਫਿਰ ਉਹ ਕਹਿੰਦੇ ਸਾਡੇ ਕੋਲ ਜੈਮ ਨਹੀਂ ਹੈਗੀ। ਤੇ ਫਿਰ ਥਰਡ ਆਪਸ਼ਨ ਦੇ ਵਿੱਚ ਮੈਨੂੰ, ਚਲੋ ਮੈਂ ਹੈਲੋਪੀਨੋ ਬੇਗਲ ਲਿੱਤਾ। ਮੈਂ ਕਿਹਾ ਚਲੋ ਇਹ ਟਰਾਈ ਕਰਦੇ ਆ। ਟਰਾਈ ਕੀ, ਖਾਧਾ ਹੋਇਆ, ਪਰ ਜੋ ਮੇਰਾ ਅੱਜ ਮਨ ਸੀਗਾ ਉਹ ਮੈਨੂੰ ਬ੍ਰੇਕਫਾਸਟ ਨਹੀਂ ਮਿਲਿਆ। ਜੋ ਮਿਲਿਆ ਉਹਦੇ ਵਿੱਚ ਹੀ ਗੁਜ਼ਾਰਾ ਕਰਨਾ ਪੈਣਾ। ਤੇ ਆਪਾਂ ਨਾਲ ਪੀ ਰਹੇ ਕਾਫੀ ਸਮਾਲ ਡਬਲ ਡਬਲ, ਤੇ ਆਪਾਂ ਤਾਂ ਫਟਾਫਟ ਤੁਰੀਏ, ਆਪਾਂ ਨੂੰ ਆਲਰੇਡੀ ਅਠਾਰਾਂ ਮਿੰਟਸ ਹੋ ਗਏ ਆ ਖੜਿਆਂ ਨੂੰ, ਤੇ ਵੈਸੇ ਹੀ ਆਪਾਂ ਲੇਟ ਆ, ਤੇ ਉੱਤੋਂ ਜੀ ਮੈਨੂੰ ਮੇਰਾ ਮਨਪਸੰਦ ਬ੍ਰੇਕਫਾਸਟ ਨਹੀਂ ਮਿਲਿਆ। ਇਸ ਦਾ ਮਤਲਬ ਅੱਜ ਦਿਨ ਹੀ ਜਿਹੜਾ ਵਧੀਆ ਨਹੀਂ ਹੈਗਾ।
ਗਾਇਸ, ਫਾਈਨਲੀ ਸ਼ਿਫਟ ਹੋ ਗਈ ਹੈ, ਡਨ, ਤੇ ਵੱਜ ਗਏ ਨੇ ਸ਼ਾਮ ਦੇ ਸੱਤ ਤੇ ਹੁਣ ਟਾਈਮ ਹੋ ਗਿਆ ਕੁਝ ਖਾਣ ਦਾ ਤੇ ਗੁਰਦੀਪ ਜੀ ਕਰਨ ਗਏ ਨੇ ਬ੍ਰਸ਼ ਤੇ ਫਰੈਸ਼ ਹੋਣ, ਤੇ ਉਦੋਂ ਤੱਕ ਲਈ ਮੈਂ ਜਿਹੜਾ ਵਾ ਖਾਣਾ ਪ੍ਰੈਪ ਕਰ ਲਿਆ। ਅੱਜ ਆਪਾਂ ਘਰੋਂ ਲਿਆਂਦੇ ਸੀ ਗਾਜਰਾਂ ਮਟਰ ਨਾਲ ਬੀਟਰੂਟ। ਐਜ਼ ਯੂਜੂਅਲ ਆਪਾਂ ਸੈਲਡ ਖਾਂਦੇ ਹੀ ਆ ਪੱਕਾ ਹੀ, ਬੀਟਰੂਟ ਤਾਂ ਹਮੇਸ਼ਾ ਹੀ ਹੁੰਦਾ, ਅਨੀਅਨ ਕਈ ਵਾਰ ਹੁੰਦਾ, ਕਈ ਵਾਰ ਨਹੀਂ। ਗੁਰਦੀਪ ਜੀ ਦੀ ਫੇਵਰੇਟ ਗ੍ਰੀਨ ਚਿੱਲੀ ਨਾਲ ਪਿਕਲ ਤੇ ਨਾਲ ਚਪਾਤੀਜ਼। ਮੈਂ ਕਿਹਾ ਔਨ ਅ ਸਪੌਟ ਗਰਮ ਕਰ ਲਾਂਗੇ ਆਪਾਂ, ਠੀਕ ਹੈ। ਤੇ ਆਪਾਂ ਖੜੇ ਸੀਗੇ ਮੌਂਟਰੀਅਲ ਡਿਲੀਵਰੀ ਕਰਕੇ, ਅੱਜ ਇੱਕ ਘੰਟਾ ਲੇਟ ਸੀਗੇ। ਡਿਲੀਵਰੀ ਲੋਕੇਸ਼ਨ ਤਾਂ ਤੁਹਾਨੂੰ ਪਤਾ ਸਵੇਰੇ ਲੇਟ ਤੁਰੇ ਆ ਤੇ ਦੇਖ ਲਓ ਆਉਂਦੇ ਆਉਂਦੇ ਨੂੰ ਰਾਤ ਹੋ ਗਈ ਆ, ਮਤਲਬ ਹੋ ਗਿਆ ਮੈਨੂੰ ਅੱਧਾ ਕੁ ਘੰਟਾ ਆਈ ਨੂੰ। ਤੇ ਗੁਰਦੀਪ ਜੀ ਗਏ ਹੋਏ ਨੇ ਤੇ ਮੈਂ ਕਿਹਾ ਚਲ ਮੈਂ ਪ੍ਰੈਪ ਕਰਕੇ ਰੱਖਦੀ ਹਾਂ ਫੂਡ ਸਾਰਾ। ਤੇ ਦੇਖ ਲਓ ਰਾਤ ਹੁੰਦੀ ਕਿੰਨੀ ਸੋਹਣੀ ਲੱਗਦੀ ਵਿੱਚ ਵਿਚਾਲੇ ਜੇ ਪ੍ਰੋਪਰ ਰਾਤ ਵੀ ਨਹੀਂ, ਸੱਤ ਵੱਜ ਕੇ ਤਿੰਨ ਮਿੰਟ ਹੋ ਗਏ ਨੇਗੇ। ਤੇ ਪੰਪ ਵੀ ਰਸ਼ੋ ਰਸ਼ ਹੋਇਆ ਪਿਆ ਪੰਪ ਤੇ ਵੀ ਕੰਮ, ਟਰੱਕ ਵੀ ਬਹੁਤ ਖੜਾ। ਇਹ ਲੋਕੇਸ਼ਨ ਆ ਜਿਹੜੀ ਯੂਜੂਅਲੀ ਜਿਹੜੀ ਫੁੱਲ ਹੀ ਹੁੰਦੀ ਆ। ਆਪਣਾ ਇਹ ਇੱਕ ਸੌ ਚੁਤਾਲੀ, ਇੱਕ ਸੌ ਪੰਤਾਲੀ ਐਗਜ਼ਿਟ ਆ ਜਿਹੜਾ ਆਪਾਂ ਅੱਗੇ ਵੀ ਲੈਣੇ ਨੇ। ਟਿਮ ਹਾਰਟਨ ਆਪਣੇ ਕੋਲ ਨੇੜੇ, ਵਾਸ਼ਰੂਮ ਸਾਰਾ ਕੁਝ ਅਵੇਲੇਬਲ ਆ। ਤੇ ਇੱਥੋਂ ਆਪਾਂ ਨੂੰ ਹੁਣ ਲੱਗਣਾ ਸਿਰਫ ਅੱਧਾ ਕੁ ਘੰਟਾ, ਲਾਈਕ ਪੰਜਾਹ ਸੱਠ ਕਿਲੋਮੀਟਰ। ਆਪਾਂ ਉੱਥੇ ਜਾ ਕੇ ਕਰਾਵਾਂਗੇ ਫਿਊਲਿੰਗ, ਕਿਉਂਕਿ ਤੁਸੀਂ ਦੇਖ ਸਕਦੇ ਹੋ ਫਿਊਲਿੰਗ ਦਾ ਆਪਣਾ ਇੱਕ ਕੁਆਟਰ ਤੋਂ ਮਤਲਬ ਫੁੱਲ ਸੀਗਾ ਆਪਣਾ, ਇੱਕ ਕੁਆਟਰ ਤਾਂ ਨਹੀਂ ਲੱਗਿਆ ਹੈਗਾ, ਇੱਕ ਕੁਆਟਰ ਤੋਂ ਥੋੜਾ ਜਿਹਾ ਘੱਟ ਆ ਲਾਈਕ। ਤੇ ਡੈਫ ਵੀ ਜਿਹੜੀ ਹਾਫ ਹੀ ਹੋਈ ਪਈ ਆ, ਉਹ ਵੀ ਭਰਾਵਾਂਗੇ ਜੇ ਗੁਰਦੀਪ ਜੀ ਨੇ ਕਿਹਾ। ਤੇ ਇੱਥੇ ਕਾਰਡ ਚੱਲਿਆ ਡੈਫ ਲਈ ਤੇ ਫਿਊਲਿੰਗ ਵੀ ਕਰਵਾਉਣੀ ਆ। ਤੇ ਆਪਾਂ ਕਰਦੇ ਹਾਂ ਗੁਰਦੀਪ ਜੀ ਦੀ ਵੇਟ ਤੇ ਆ ਕੇ ਫਿਰ ਕਰਦੇ ਹਾਂ ਡਿਨਰ ਇਕੱਠੇ।